ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮਸ਼ੀਨ ਦੀ ਲੱਗਿਆ ਜੀ ਆਪਾਂ ਸਫਾਈ ਕਰਨ। ਸਫਾਈ ਕੀ, ਆਪਾਂ ਧੋ ਕੇ ਇਹ ਛੱਡ ਕੇ ਆਉਣੀ ਆ ਕੰਪਨੀ ਤੇ ਫੋਰ ਵੀਲ ਤੇ ਜਿਹੜਾ ਹੋਰ ਕੰਮ ਹੈ, ਬਾਸਕਟ ਬੁਸਕਟ ਬਦਲਣੀ ਹੈ ਇਹਦੀ, ਮੱਕੀ ਹੈ ਤੇ ਸੀਜ਼ਨ ਦੀ ਤਿਆਰੀ ਕਰਨੀ ਆ, ਉਹਦੇ ਵਾਸਤੇ ਖੜ੍ਹਾ ਕੇ ਆਉਂਦੇ ਆ ਉੱਥੇ। ਜਿਹੜਾ ਮਾੜਾ ਮੋਟਾ 19-21 ਵਾਲਾ ਕੰਮ ਹੋਣੇ ਵਾਲਾ, ਜੋ ਵੀ ਆਪਾਂ ਨੂੰ ਸੀਜ਼ਨ ਦੇ ਵਿੱਚ ਦੋ ਚਾਰ ਪ੍ਰੋਬਲਮਾਂ ਆਈਆਂ ਨੇ, ਉਹਦੇ ਖਾਤਰ ਹੁਣ ਟਾਈਮ ਹੈਗਾ, ਵਿਹਲ ਹੈ ਤੇ ਤਿਆਰ ਹੋ ਜੂ ਮਸ਼ੀਨ। ਚੱਲਦਾ ਜੀ ਕੰਮ ਕਾਰ ਧਵਾਈ ਦਾ, ਸਾਫ਼ ਕਰਤੀ ਚੰਗੀ ਤਰ੍ਹਾਂ। ਜੱਸਾ ਭਾਈ ਵਾਰ ਰਿਹਾ ਪਾਣੀ, ਦੇਖੋ ਸਾਰਾ ਗਰਦਾ ਫਰਦਾ ਲਾਹਤਾ, ਕਿਉਂਕਿ ਆਪਾਂ ਇਹ ਕੰਪਨੀ ਛੱਡਣੀ ਆ, ਤੁਹਾਨੂੰ ਪਹਿਲਾਂ ਵੀ ਦੱਸਿਆ। ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਵਿੱਚੋਂ ਕੱਢਤੀਆਂ ਆਪਾਂ ਸੀਪਾਂ ਬਾਹਰ ਤੇ ਫਿਰ ਲਾਉਣੇ ਆ ਇਹਦਾ ਲੀਵਰ। ਆਹ ਦੇਖੋ, ਸਾਰਾ ਬਰਮਾ ਜਿਹਾ ਚਲਿਆ ਗਿਆ। ਹੁਣ ਲੀਵਰ ਲਾ ਕੇ ਸਾਰਾ ਮਾਲ ਬਾਹਰ ਨਿਕਲ ਜੂ, ਚੰਗੀ ਤਰ੍ਹਾਂ ਸਾਫ਼ ਹੋ ਜੂ, ਫਿਰ ਪਾਣੀ ਮਾਰ ਦਾਂਗੇ ਨਾਲ ਇਹ ਚੱਲਦੀ ਦੇ। ਬੈੱਡ ਬੁੱਡ ਸਾਰਾ ਧੋਤਾ। ਕੰਮ ਕਰਨਾ ਸੌਖਾ ਰਹਿੰਦਾ, ਕਿਉਂਕਿ ਆਪਾਂ ਨੇ ਵੀ ਬਾਸਕਟ ਪਾਉਣੀ ਆ ਬਾਅਦ ਮੇਂ। ਜੇ ਕੰਪਨੀ ਪਾਊਗੀ ਤਾਂ ਵੀ ਠੀਕ ਆ, ਨਹੀਂ ਆਪਾਂ ਤਾਂ ਪਾਵਾਂਗੇ ਹੀ ਮੱਕੀ ਵਾਲੀ। ਵੈਸੇ ਆਪਣੀ ਤਾਂ ਕੰਪਨੀ ਨੇ ਪਾ ਹੀ ਦੇਣੀ ਆ, ਕੋਈ ਚੱਕਰ ਨਹੀਂ। ਆਹ ਚਪਸੋਨੇ ਵਾਲਾ ਪਲਾਟ ਆਪਣਾ ਦੇਖੋ, ਇਹ ਐਡੜੀ ਕੁ ਮੱਕੀ ਹੋਈ ਆ, ਇਹ ਸਾਰਿਆਂ ਨਾਲੋਂ ਲੇਟ ਆ ਚਿਪਸੋਨੇ ਵਾਲਾ ਪਲਾਟ। ਤੇ ਨਾਲ ਖੜ੍ਹਾ ਪਲਾਟ ਆਪਣਾ ਦੂਆ LR ਵਾਲਾ। ਦੇਖੋ, ਬਾਕੀ ਸਾਰੀ ਇਹਨੂੰ ਗੱਠ ਪਾੜਨ ਲੱਗ ਗਈ ਮੱਕੀ ਨੂੰ, ਪੂਰੀ ਟੌਪ ਦੀ ਮੱਕੀ ਖੜ੍ਹੀ ਆ। ਦੇਖੋ, ਆਪਣੇ ਏਰੀਏ 'ਚ ਸਾਰੇ ਮੱਕੀਆਂ ਮੱਕੀਆਂ ਖੜ੍ਹੀ ਨੇ, ਉਹ ਦੂਰ ਤੱਕ। ਆਪਣੇ ਵਾਲਾ ਏਰੀਆ ਸਾਰਾ ਮੱਕੀ ਦਾ, ਜਿੰਨੇ ਪਲਾਟ ਆਲੂਆਂ ਦੇ ਤੇ ਓਨੇ ਹੀ ਮੱਕੀ ਦੇ। ਕਣਕ ਕਿਤੇ ਨਹੀਂ ਬਿਜਾਈ ਹੋਈ, ਲਓ, ਸਾਰਿਆਂ ਦੇ ਇੱਕੋ ਜਿਹੀ ਖੜ੍ਹੀ ਆ ਤਕਰੀਬਨ। ਜਦੋਂ ਕੰਮ ਚੱਲਣਾ ਇਕੱਠਾ ਹੀ ਸਾਰਾ, ਇੱਕ ਦੋ ਦਿਨ ਦੇ ਫਰਕ ਨਾਲ। ਆਹ ਦੇਖੋ, ਗੱਠ ਪਾੜ ਰਹੀ ਆ। ਇੱਧਰ ਵੀ ਦੇਖੋ, ਚੱਲਦਾ ਮੱਕੀ ਨੂੰ ਪਾਣੀ, ਲਾਈਟ ਆਈ ਵੀ ਆ ਤੇ ਇੱਧਰ ਵੀ ਗੱਠ ਪਾੜ ਰਹੀ ਆ ਪਲਾਟਾਂ ਨੂੰ ਸਾਰਿਆਂ ਨੂੰ। ਆਹ ਦੇਖੋ, ਪੂਰੀ ਵਧੀਆ ਖੜੀ ਆ। ਪਾਣੀ ਦਾ ਹੀ ਕੰਮ ਆ ਹੁਣ, ਵੱਧ ਤੋਂ ਵੱਧ ਜਿੰਨਾ ਪਾਣੀ ਲੱਗ ਜੂ, ਉਨੀ ਓ ਫਸਲ ਵਧੀਆ ਰਹੂ।
ਇਹ ਮੱਕੀ ਆਪਣੀ ਮਟਰਾਂ ਵਾਲੇ ਪਲਾਟ ਦੀ ਮੱਕੀ ਹੈ, ਜਿੱਥੇ ਮਟਰ ਵਾਹ ਕੇ ਆਪਾਂ ਨੇ ਮੱਕੀ ਲਾਈ ਆ। ਦੇਖੋ, ਪਹਿਲਾਂ ਤਾਂ ਯੂਰੀਆ ਦੇਖੋ ਆਪਣੇ ਗਗਨਦੀਪ ਸਾਹਿਬ ਦਾ ਪਾਇਆ ਵਾ, ਦੇਖੋ ਪਈ ਆ ਚਿੱਟੀ ਚਿੱਟੀ ਧਰਤੀ ਕਰੀ, ਤੇ ਆਹ ਪਾ ਰਿਹਾ ਤੁਹਾਡੇ ਸਾਹਮਣੇ ਹੀ ਆ। ਹਾਂਜੀ, ਕਹਿਵਾ ਯੂਰੀਆ? ਬੋਲੋ। ਤੀਸਰਾ ਯੂਰੀਆ ਕਹਿੰਦਾ ਜੀ। ਤੇ ਐਡੜੀ ਕੁ ਹੋ ਗਈ ਤੇ ਸਾਹਮਣੇ ਗੱਠ ਪਾੜਦੀ ਐ। ਤੇ ਆਪਣੀ ਮੱਕੀ ਥੋੜ੍ਹੀ ਜਿਹੀ ਲੇਟ ਹੈ, ਕਿਉਂਕਿ ਮਟਰ ਲੇਟ ਥੋੜ੍ਹੇ ਜਿਹੇ ਹੋਣ ਕਾਰਨ। ਚਲੋ ਦੇਖੀ ਜਾਂਦੀ ਹੈ। ਕਹਿੰਦਾ ਗਗਨਦੀਪ ਬਾਈ ਪਾ ਰਿਹਾ ਰੇਹ। ਸਿੱਖ ਗਿਆ ਹੌਲੀ ਹੌਲੀ ਪਾਉਣਾ ਰੇਹ ਵੀ। 20 ਦਿਨ ਦੇ ਵਿੱਚ ਮੱਕੀਆਂ ਦੇਖੋ ਕਿੱਥੇ ਪਹੁੰਚ ਗਈਆਂ। ਆਪਾਂ ਜਦ ਗਏ ਤੀ ਤਾਂ ਜਿੱਡਾ ਰੇਹ ਪਾ ਰਿਹਾ, ਐਡੜੀਆਂ ਕੁ ਮੱਕੀਆਂ ਤੀਗੀਆਂ, ਤੇ ਹੁਣ ਤੁਹਾਡੇ ਸਾਹਮਣੇ ਆ, ਗਗਨਦੀਪ ਤੋਂ ਉੱਪਰ ਜਾ ਚੁੱਕੀਆਂ ਨੇ। ਦੇਖੋ, ਆ ਰੇਹ ਪਾ ਰਿਹਾ ਨਾ, 20 ਦਿਨ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਹੋ ਗਈਆਂ। ਬਸ ਹੁਣ ਕੰਮ ਪਾਣੀ ਤੇ ਹੀ ਆ, ਕਿਉਂ ਗੱਠ ਪਾੜਨ ਲੱਗ ਗਈ। ਜਿੰਨਾ ਪਾਣੀ ਲਾ ਲੇਂਗੇ ਓਨਾ ਥੋੜ੍ਹਾ, ਓਨੇ ਹੀ ਵਧੀਆ ਦਾਣੇ ਤੇ ਓਨਾ ਹੀ ਵਧੀਆ ਝਾੜ ਰਹੂਗਾ ਮੱਕੀ ਦਾ। ਇੱਕ ਗੇੜਾ ਲਾ ਕੇ ਆਇਆ, ਸਾਹ ਬਹੁਤ ਔਖੇ ਲੈ ਰਿਹਾ। ਤੁਰਨਾ ਬਹੁਤ ਔਖਾ ਹੈ ਗਿੱਲੇ ਦੇ ਵਿੱਚ। ਪਰਸੋਂ ਲਾਇਆ ਪਾਣੀ, ਹੈ ਨਾ?
ਹਾਂ, ਪਰਸੋਂ ਲਾਇਆ।
ਮੱਕੀ ਨੂੰ ਚੱਲਦੀਆਂ ਨੇ ਮੋਟਰਾਂ। ਲਾਈਟ ਆਈ ਵੀ ਆ ਸਵੇਰ ਦੀ 4 ਵਜੇ ਦੀ, ਦੇਖੋ ਕਿੰਨੇ ਵਜੇ ਤੱਕ ਚੱਲੂਗੀ। ਤੇ ਸ਼ਾਨੂ ਆਇਆ ਗੇੜਾ ਮਾਰਨ ਨਾਲ, ਅੱਜ ਛੁੱਟੀ ਆ ਇਹਨੂੰ, ਤਿੰਨ ਛੁੱਟੀਆਂ ਨੇ ਹੁਣ। ਲਓ ਜੀ, ਦੇਖੋ ਕੀ ਕਹਿੰਦੀ ਆ ਮੱਕੀ ਤੁਹਾਡੇ ਹਿਸਾਬ ਨਾਲ, ਵਧੀਆ ਹੈ ਜਾਂ ਕਿੱਦਾਂ, ਕਮਜ਼ੋਰ ਹੈ ਜਾਂ ਪੂਰੀ ਤਕੜੀ ਆ, ਦੱਸਿਓ ਜ਼ਰੂਰ। ਤੇ ਇਹ ਪਲਾਟ ਨੇ ਵੀ ਗੱਠ ਪਾੜ ਲਈ, ਦੇਖੋ ਲਾਗੇ ਬਰਾਊਨ ਹੋਣ ਵਾਲ ਛੱਲੀ ਦੇ। ਸਾਰਿਆਂ ਨਾਲੋਂ ਅਗੇਤਾ ਪਲਾਟ ਹੈ ਇਹ ਹੋਰ। ਪੈਂਦਾ ਪਾਣੀ ਇਹਨੂੰ। ਏਦਾਂ ਦੀਆਂ ਛੱਲੀਆਂ ਹੋ ਗਈਆਂ।
ਜੀ ਆਹ ਪਲਾਟ ਵੀ ਜਾਂਦਾ ਛਾਲਾਂ ਮਾਰਦਾ, ਇਹ ਲੇਟ ਆ ਆਪਣਾ। ਸਾਈਡਾਂ ਵਾਲੇ ਤਾਂ ਸਿਆੜ ਥੋੜ੍ਹੇ ਜਿਹੇ ਕਮਜ਼ੋਰ ਨੇ, ਬਾਕੀ ਹੈਗੇ ਸੈੱਟ। ਇੱਧਰ ਖੜ੍ਹੀ ਆ ਗੁਆਂਢੀਆਂ ਦੇ, ਗੁਆਂਢੀਆਂ ਦੇ ਕੱਖ ਦੇਖੋ ਕਿੰਨਾ ਵਿੱਚ। ਤੇ ਇੱਧਰ ਆਪਣੇ ਕਰੋ ਚੈੱਕ, ਪਿਆ ਰੜਾ। ਮੱਕੀ ਹੈ ਉਹ ਰੜੇ ਦੀ, ਕੱਖ ਨਹੀਂ ਹੋਣਾ ਚਾਹੀਦਾ ਮੱਕੀ 'ਚ। ਕੱਖ ਹੋ ਗਿਆ ਸਮਝ ਲਓ ਮੱਕੀ ਕਮਜ਼ੋਰ ਆ ਤੁਹਾਡੀ, ਤੇ ਵਢਾਈ ਦੇ ਵਿੱਚ ਪ੍ਰੋਬਲਮ ਆਉਂਦੀ ਆ, ਕਟਰਾਂ ਨਾਲ ਲਿਪਟੀ ਜਾਂਦਾ। ਹਵਾ ਬਹੁਤ ਚੱਲਦੀ ਆ। ਸਾਈਡਾਂ ਤੇ ਬਹੁਤ ਸੰਘਣੀ ਆ, ਡਬਲ ਡਬਲ ਗੇੜੇ ਲੱਗੇ ਵੇ ਨੇ ਆਹ ਖੂੰਜੇ ਖਾਂਜਿਆਂ ਜਿਹੇ ਵਾਲੇ ਮਿਲਾ ਕੇ। ਬਾਕੀ ਠੀਕ ਆ ਸਾਰੀ। ਦੱਸਿਓ ਜ਼ਰੂਰ ਕਮੈਂਟਾਂ 'ਚ ਵੀ ਕਿੱਦਾਂ ਦੀ ਮੱਕੀ ਹੈ, ਵਧੀਆ ਲੱਗੀ ਤੁਹਾਨੂੰ ਮੱਕੀ ਜਾਂ ਕਮਜ਼ੋਰ ਹੈ। ਲਾਈਟ ਆਪਣੇ ਤਕਰੀਬਨ 8 ਕੁ ਘੰਟੇ ਚੱਲਦੀ ਆ ਤੇ ਚਾਰ ਤੋਂ ਪੰਜ ਖੇਤ ਭਰ ਦਿੰਦੀਆਂ ਨੇ ਦੋਏ ਮੋਟਰਾਂ। ਲਓ ਜੀ, ਮੋਟਰ ਆਪਣੀ ਪਿੰਡ ਵਾਲੀਆਂ ਵੀ ਚੱਲਦੀਆਂ ਦੋਏ। ਆਹ ਸੋਲਰ ਵਾਲੀ ਚੱਲਦੀ ਆ, ਸਵੇਰ ਦਾ ਟਾਈਮ ਹੈ ਤੇ ਹਵਾ ਬਹੁਤ ਜ਼ਿਆਦੇ ਆ। 9 ਵਜੇ ਨੇ ਹਲੇ ਤੇ ਪਾਣੀ ਦੇਖ ਲਓ ਤੁਹਾਡੇ ਸਾਹਮਣੇ ਆ, ਕੱਢ ਰਹੀ ਆ ਵਧੀਆ, ਪੂਰਾ ਹੰਦਾ ਲਾਉਂਦੀ ਆ। ਜਿਉਂ ਜਿਉਂ ਗਰਮੀ ਵਧਣੀ ਆ, ਜਿਉਂ ਜਿਉਂ ਇਹਦਾ ਪਾਣੀ ਵਧ ਜਾਣਾ ਤੇ ਔਲੂ ਤੋਂ ਝੱਲ ਨਹੀਂ ਹੁੰਦਾ, ਪਾਣੀ ਉੱਪਰ ਜੀ ਪੈ ਰਿਹਾ, ਤੁਹਾਡੇ ਸਾਹਮਣੇ ਹੀ ਆ ਦੋਏ ਮੋਟਰਾਂ ਦਾ। ਆਹ ਚੱਲਦਾ ਬਰਸੀਮ ਨੱਕਾ ਨਾਲ। ਤੇ ਆਹ ਬੂਟਾ ਖੜ੍ਹਾ, ਬੀ ਬਣਾਇਆ ਆਪਾਂ ਗੁਲਾਬੀ ਬਾਜਰੇ ਦਾ, ਹੋਰ ਵੀ ਬੀਜਿਆ ਵਾ। ਇਹ ਪਹਿਲਾਂ ਲਿਆਂਦਾ ਸੀ ਆਪਾਂ, ਝੋਨਾ ਕੱਟਦੇ ਸੀਗੇ ਬਧੌਸ਼ੀ ਤੋਂ। ਕਰੋ ਚੈੱਕ ਆਲੂ ਬੁਖਾਰੇ। ਬਹੁਤ ਫਲ ਆਇਆ ਇਹਨੂੰ ਵੀ। ਜੀ ਗੰਨਾ ਬੀਜਿਆ ਥੋੜ੍ਹਾ ਜਿਹਾ ਘਰ ਵਾਸਤੇ, ਐਤਕੀਂ ਵੀ ਹੋ ਗਿਆ ਜੀ 3.5 ਕੁਆਂਟਲ ਮਿੱਠਾ, ਜਿਹੜਾ ਪਿਛਲੇ ਸਾਲ ਬੀਜਿਆ ਸੀ, ਆਹ ਬੀਜਿਆ ਹੋਇਆ ਤੇ ਐਤਕੀਂ ਥੋੜ੍ਹਾ ਜਿਹਾ ਵਧਾ ਤਾ।
ਤੇ ਥੋੜ੍ਹਾ ਜਿਹਾ ਬੀਜਿਆ ਚੌੜਾ ਇਹ, ਇਦਾਂ ਖਾਲ ਪਾ ਕੇ ਬਿਰਲਾ ਜਿਹਾ ਬੀਜਿਆ, ਡੈਮੋ ਹੀ ਲਾਈ ਹੈ ਵੀ। ਤੇ ਵਿੱਚ ਲਾਤੀਆਂ ਇਹਨਾਂ ਨੇ ਖੀਰੇ ਖੂਰਿਆਂ ਦੀਆਂ, ਲੋਬੀਆ, ਸਬਜ਼ੀ ਭਾਜੀ। ਤੇ ਗੜਾਈ ਚੱਲਦੀ ਆ, ਬੰਦੇ ਦੋਏ ਲੱਗੇ ਹੋਏ ਨੇ, ਛੋਟੂ ਤੇ ਲਲਨ ਬਾਈ। ਹਾਂ ਛੋਟੂ।
हाँ जी।
ਕਿਵੇਂ ਆ?
ठीक है जी।
ਕੀ ਕਹਿੰਦੀ ਆ ਗਰਮੀ?
गर्मी तो बस कराता है जी।
ਬਸ ਕਰਾਤਾ ਹੈ। ਲਓ, ਚੱਲਦਾ ਕੰਮ ਕਾਰ, ਬੇਲਾਂ ਬੂਲਾਂ ਵੀ। ਘਰ ਦੀ ਸਬਜ਼ੀ ਭਾਜੀ ਹੋ ਜੂ ਬਿਨਾਂ ਰੇਹ ਸਪਰੇਅ ਤੋਂ। ਬੀਜ ਲਾਤੇ ਕਈ, ਆਹ ਬੀਜ ਨਵਾਂ ਹੀ ਲਾਇਆ ਕੋਈ। ਦੇਖੋ ਕਿਵੇਂ ਵਧੀਆ ਫੋਟ ਹੋਈ ਆ ਇਹਦੀ। ਦੇਖੋ, ਮਸ਼ੀਨ ਤੋਂ ਆ ਕੇ ਆਪਾਂ ਨੂੰ 22-23 ਦਿਨ ਹੋ ਗਏ, ਅੱਜ ਮਾਰਿਆ ਸਾਰੇ ਖੇਤਾਂ 'ਚ ਗੇੜਾ।